ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਜਿਹੜੇ ਪੰਜਾਬੀ ਸਾਡੇ ਇਸ ਪ੍ਰੋਗਰਾਮ ਨਾਲ ਸਾਂਝ ਪਾਉਂਦੇ ਨੇ, ਸਾਰਿਆਂ ਦਾ ਧੰਨਵਾਦ।
ਡੱਲਾ ਸਾਹਿਬ, ਇਸ ਵਕਤ punjab ਦੀ ਸਥਿਤੀ ਜਿਹੜੀ ਹੈ ਉਹ ਚਿੰਤਾਜਨਕ ਬਣੀ ਹੋਈ ਹੈ। ਹੜ੍ਹ ਜਿਹੜੇ ਆ ਉਹ ਬੁਰੀ ਤਰ੍ਹਾਂ punjab ਦੀ ਧਰਤੀ ਨੂੰ ਪ੍ਰਭਾਵਿਤ ਕਰ ਰਹੇ ਆ, ਪਰ ਸਾਡੀ ਸਰਕਾਰ ਜਿਹੜੀ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਜਿਹੜੀ ਹੈ, ਇਹ ਰਾਸ਼ਨ ਕਾਰਡ ਨੂੰ ਲੈ ਕੇ ਲੜਦੇ ਪਏ ਆ ਬਈ ਰਾਸ਼ਨ ਪੈਦਾ ਹੋਊਗਾ, ਕਾਰਡ ਬਣੂਗਾ, ਮਿਲੂਗਾ ਤੇ ਫੇਰ ਲੜਿਓ ਤੁਸੀਂ। ਇੱਥੇ ਤੇ ਫਸਲ ਹੀ ਤਬਾਹ ਹੋ ਰਹੀ ਹੈ। ਇਹ ਕੋਈ ਪਹਿਲੀ ਵਾਰੀ ਵੀ ਨਹੀਂ ਹੋ ਰਹੀ ਡੱਲਾ ਸਾਹਿਬ, ਤਕਰੀਬਨ ਹਰ ਦੂਜੇ ਤੀਜੇ ਸਾਲ ਹੜ੍ਹ ਆ ਜਾਂਦੇ ਆ। ਦੂਜਾ ਤੁਹਾਤੋਂ ਇਹ ਸਮਝਦੇ ਆ ਵੀ ਜਿੱਥੇ ਸਥਿਤੀ ਹੜ੍ਹਾਂ ਦੀ ਬਣੀ ਹੋਈ ਹੈ, ਇਸੇ ਦਰਮਿਆਨ ਕਾਂਗਰਸ ਦੇ ਵਿੱਚ ਵੀ ਜਿਹੜਾ ਉਛਾਲ ਦੇਖਣ ਨੂੰ ਮਿਲ ਰਿਹਾ। ਰਾਹੁਲ ਗਾਂਧੀ ਨੇ punjab ਦੇ ਸਾਰੇ ਲੀਡਰ, ਕਿਉਂਕਿ ਧੜੇ ਬਣੇ ਹੋਏ ਆ, ਉਹਨਾਂ ਨੂੰ ਇੱਕ ਮੀਟਿੰਗ ਵਾਸਤੇ ਅੱਜ ਸ਼ਾਮ ਨੂੰ ਜਿਹੜਾ ਵਾ ਉਹ ਦਿੱਲੀ ਸੱਦਿਆ, ਤਾਂ ਜੋ ਇਹਨਾਂ ਨੂੰ ਇਕੱਠਿਆਂ ਕੀਤਾ ਜਾ ਸਕੇ, ਲਾਮਬੰਦ ਕੀਤਾ ਜਾ ਸਕੇ ਤੇ 2027 ਦੀ ਜਿਹੜੀ ਲੜਾਈ ਆ ਉਹ ਲੜੀ ਜਾ ਸਕੇ, ਜਿਹੜੀ ਸਿਆਸੀ ਲੜਾਈ ਆ। ਪਰ ਡੱਲਾ ਸਾਹਿਬ, ਸਭ ਤੋਂ ਪਹਿਲਾਂ ਰਾਸ਼ਨ ਕਾਰਡ ਛੱਡ ਕੇ ਜੇ ਪਹਿਲਾਂ ਆਪਾਂ ਕਿਸਾਨੀ ਬਚਾਈਏ ਜਿਹੜੀ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ, ਰਾਸ਼ਨ ਕਾਰਡ ਤੇ ਫੇਰ ਲੜ ਲਾਂਗੇ।
ਦੇਖੋ, ਹੜ੍ਹਾਂ ਦੇ ਮਾਮਲੇ ਦੇ ਵਿੱਚ punjab ਦੀ ਸਥਿਤੀ ਸੱਚਮੁੱਚ ਬਹੁਤ ਜ਼ਿਆਦਾ ਚਿੰਤਾਜਨਕ ਹੈ ਔਰ ਹਾਲਾਤ ਇਹ ਨੇ ਕਿ ਸੂਬਾ ਸਰਕਾਰ ਔਰ ਕੇਂਦਰ ਸਰਕਾਰ, ਇਹਨਾਂ ਦੋਵਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਰਾਸ਼ਨ ਕਾਰਡਾਂ ਵਾਲਾ ਝਗੜਾ ਛੱਡ ਕੇ ਸਿੱਧੇ ਸਿੱਧੇ punjab ਦੇ ਵਿੱਚ ਧਿਆਨ ਦੇਣ। ਕੇਂਦਰ ਸਰਕਾਰ ਫੌਰੀ ਤੌਰ ਤੇ ਆਪਣੇ ਵੱਲੋਂ ਯੋਗਦਾਨ ਇਹਨਾਂ ਸਥਿਤੀਆਂ ਦੇ ਵਿੱਚ ਪਾਵੇ। ਹੁਣ ਤੁਸੀਂ ਵੇਖੋ, ਰਾਵੀ ਦੇ ਸਾਡੇ ਕਈ ਪਿੰਡ ਜਿਹੜੇ ਸਰਹੱਦ ਪਾਰ ਹੈ, ਦਰਿਆ ਦੇ ਪਾਰ ਹੈ, ਉਹਨਾਂ ਦਾ ਸੰਪਰਕ ਟੁੱਟ ਗਿਆ। ਉੱਥੇ ਮਾੜੀਆਂ ਮੋਟੀਆਂ ਲੱਕੜ ਦੀਆਂ ਕਿਸ਼ਤੀਆਂ ਨੇ। ਮੈਂ ਸੁਣ ਰਿਹਾ ਸੀ ਉੱਥੋਂ ਦੇ ਲੋਕਾਂ ਨੂੰ, ਉਹ ਕਹਿੰਦੇ ਸਾਡਾ ਸੰਪਰਕ ਟੁੱਟ ਗਿਆ, ਕੋਈ ਐਮਰਜੈਂਸੀ ਹੋ ਗਈ ਤੇ ਸਾਨੂੰ ਕੌਣ ਕਿਵੇਂ ਸਾਨੂੰ ਬਚਾਊਗਾ। ਪ੍ਰਸ਼ਾਸਨ ਵੱਲੋਂ, punjab ਦਾ ਪੂਰਾ ਪ੍ਰਸ਼ਾਸਨ ਪਿਛਲੇ ਕਾਫੀ ਸਮੇਂ ਤੋਂ ਇਹ ਦਾਅਵੇ ਕਰਦਾ ਹੈ ਕਿ ਜੀ ਸਾਡੀਆਂ ਹੜ੍ਹਾਂ ਨੂੰ ਲੈ ਕੇ ਪੂਰੀਆਂ ਤਿਆਰੀਆਂ ਨੇ, ਪਰ ਹਾਲਾਤ ਇਹ ਹੈ ਕਿ punjab ਦੇ ਵਿੱਚ ਹਜ਼ਾਰਾਂ ਏਕੜ ਦੇ ਵਿੱਚ, ਹੋ ਸਕਦਾ ਹੈ ਇਹ ਗਿਣਤੀ 1 ਲੱਖ ਏਕੜ ਤੋਂ ਵੀ ਜ਼ਿਆਦਾ ਹੋਵੇ, ਸਾਡਾ ਝੋਨੇ ਦੇ ਖੇਤ, ਸਾਡੇ ਦੂਜੀਆਂ ਫਸਲਾਂ ਦੇ ਖੇਤ ਪਾਣੀ ਦੇ ਵਿੱਚ ਨੱਕੋ ਨੱਕ ਡੁੱਬੇ ਪਏ ਨੇ, ਕਿਉਂਕਿ himachal ਪ੍ਰਦੇਸ਼ ਔਰ ਜੰਮੂ ਕਸ਼ਮੀਰ ਦੇ ਵਿੱਚ ਪਹਾੜਾਂ ਦੇ ਵਿੱਚ ਲਗਾਤਾਰ ਬਰਸਾਤ ਪੈ ਰਹੀ ਹੈ ਸੰਦੀਪ ਜੀ, ਔਰ ਜਿਹੜੇ ਸਾਡੇ ਡੈਮ ਨੇ, ਸਾਡੇ ਸਾਰੇ ਡੈਮਾਂ ਦੇ ਵਿੱਚ ਪਾਣੀ ਹੈ ਜਿਹੜਾ ਜਾਂ ਤਾਂ ਉਹ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ ਜਾਂ ਖਤਰੇ ਦੇ ਨਿਸ਼ਾਨ ਤੇ ਪਹੁੰਚਣ ਵਾਲਾ ਹੈ। ਮੈਂ ਭਾਖੜਾ ਡੈਮ ਦੀ ਵੀ ਤਾਜ਼ੀ ਸਥਿਤੀ ਲਈ ਹੈ। ਭਾਖੜਾ ਡੈਮ 'ਚ ਵੀ 1680 ਫੁੱਟ ਪਾਣੀ ਸਟੋਰ ਹੋ ਸਕਦਾ ਹੈ। ਉੱਥੇ ਵੀ 10-11 ਫੁੱਟ ਪਾਣੀ ਹੈ ਜਿਹੜਾ ਭਾਖੜਾ ਡੈਮ ਦਾ, ਉਹ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਹੈ। ਔਰ ਅਗਰ 3-4 ਦਿਨ ਤਕੜਾ ਮੀਂਹ ਪਹਾੜਾਂ 'ਚ ਪੈ ਗਿਆ, ਜੰਮੂ ਕਸ਼ਮੀਰ 'ਚ ਪੈ ਗਿਆ, himachal ਪ੍ਰਦੇਸ਼ 'ਚ ਪੈ ਗਿਆ, ਤੇ ਭਾਖੜਾ ਡੈਮ ਖਤਰੇ ਦੇ ਨਿਸ਼ਾਨ ਦੇ ਹੋਰ ਨੇੜੇ ਆ ਸਕਦਾ ਹੈ। ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਭਾਖੜੇ ਦੇ 2 ਫੁੱਟ, 2 ਫੁੱਟ ਜਿਹੜੇ ਡੈਮ ਦੇ ਗੇਟ ਨੇ, ਉਹ ਖੋਲ੍ਹੇ ਨੇ। ਔਰ ਤੁਸੀਂ ਵੇਖੋ ਕਿੱਡੀ ਵੱਡੀ ਮਿਕਦਾਰ ਦੇ ਵਿੱਚ ਹਜ਼ਾਰਾਂ ਕਿਊਸਿਕ ਪਾਣੀ ਹੈ ਜਿਹੜਾ ਉਹ ਸਿੱਧਾ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ। ਬਿਆਸ ਔਰ ਰਾਵੀ ਪਹਿਲਾਂ ਹੀ ਨੱਕੋ ਨੱਕ ਭਰੇ ਪਏ ਨੇ ਔਰ ਤੁਸੀਂ ਬਿਆਸ ਔਰ ਰਾਵੀ ਦੀ ਜਿਹੜੀ ਸਥਿਤੀ ਹੈ, ਉਹ ਬਹੁਤ ਜ਼ਿਆਦਾ ਪਾਣੀ ਵਾਲੀ ਹੈ। ਔਰ ਮੈਂ ਦੇਖ ਰਿਹਾ ਸੀ ਅੰਕੜੇ ਲੈ ਕੇ ਕਿ ਸਾਡੀਆਂ ਸਾਰੀਆਂ, ਭਾਵੇਂ ਗੋਬਿੰਦ ਸਾਗਰ ਝੀਲ ਹੈ, ਰਣਜੀਤ ਸਾਗਰ ਡੈਮ ਹੈ, ਪੌਂਗ ਡੈਮ ਹੈ, ਪਾਣੀ ਲਗਾਤਾਰ ਛੱਡਿਆ ਜਾ ਰਿਹਾ ਸਾਰੇ ਡੈਮਾਂ ਤੋਂ ਹੀ। ਬਿਆਸ ਔਰ ਰਾਵੀ ਇਸ ਪਾਣੀ ਨੇ ਬਹੁਤ ਵੱਡੇ ਪੱਧਰ ਤੇ ਸਾਡੇ ਬਹੁਤ ਸਾਰੇ ਵਸਨੀਕ ਨੇ, ਗੁਰਦਾਸਪੁਰ ਹੈ, ਅੰਮ੍ਰਿਤਸਰ ਹੈ, ਤਰਨਤਾਰਨ ਹੈ, ਇੱਥੋਂ ਤੱਕ ਕਿ ਫਿਰੋਜ਼ਪੁਰ ਵਾਲੇ ਪਾਸੇ ਵੀ ਜਿਹੜੇ ਸਾਡੇ
ਫਿਰੋਜ਼ਪੁਰ, ਫਾਜ਼ਿਲਕਾ, ਸਾਰੀ ਬੈਲਟ ਦੇ ਵਿੱਚ ਪਾਣੀ।
ਦਰਿਆਵਾਂ ਦੇ ਆਲੇ ਦੁਆਲੇ ਦੇ ਪਿੰਡ ਨੇ, ਬਹੁਤ ਸਾਰੇ ਪਿੰਡਾਂ 'ਚ ਘਰਾਂ ਤੱਕ ਪਾਣੀ ਵੜਿਆ ਹੋਇਆ। ਸੋ ਇਹ ਸਥਿਤੀਆਂ Punjab ਦੀਆਂ ਬਣੀਆਂ ਹੋਈਆਂ ਨੇ। ਮੈਂ ਨੋਟ ਕਰ ਰਿਹਾ ਸੀ, ਮੁਕੇਰੀਆਂ ਦੇ ਵਿੱਚ ਪਿੰਡ ਮੌਤਲਾ ਹੈ। ਸੋ ਉੱਥੇ ਤਾਂ ਜਿਹੜਾ ਇੱਕ ਬਹੁਤ ਵੱਡਾ ਬਿਆਸ ਦੇ ਉੱਤੇ ਧੁੱਸੀ ਬੰਦ ਸੀ, ਉਹ ਧੁੱਸੀ ਬੰਦ ਹੀ ਪੂਰਾ ਰੁੜ ਗਿਆ। ਔਰ ਕਈ ਜਗ੍ਹਾ ਤੋਂ ਜਦੋਂ ਅਸੀਂ ਪਠਾਨਕੋਟ ਵਾਲੇ ਪਾਸੇ ਦੇਖਦੇ ਹਾਂ, himachal ਪਠਾਨਕੋਟ ਵਿੱਚ ਚੱਕੀ ਦਰਿਆ ਹੈ, ਉਹਦੇ ਉੱਪਰ ਵੀ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਉਹ ਫਲੋ ਕਰ ਰਿਹਾ ਹੈ। ਔਰ himachal ਔਰ Punjab ਨੂੰ ਚੱਕੀ ਪੁਲ ਦੇ ਉੱਪਰ ਦੀ ਜਿਹੜਾ ਸਾਡਾ ਯਾਤਾਯਾਤ ਸੀ, ਉਹ ਵੀ ਬੰਦ ਕੀਤਾ ਹੋਇਆ ਸੰਦੀਪ ਜੀ। ਸੋ ਹੁਣ ਜੇ ਅਸੀਂ ਹੜ੍ਹਾਂ ਦੇ ਮਾਮਲੇ ਦੇ ਵਿੱਚ ਗੱਲ ਕਰੀਏ ਤੇ ਬਹੁਤ ਜ਼ਿਆਦਾ ਚਿੰਤਾਜਨਕ ਸਥਿਤੀ ਬਣੀ ਹੋਈ ਹੈ। ਔਰ ਤੁਸੀਂ ਵੇਖੋ ਕੇਂਦਰ ਜਾਂ Punjab, ਹੁਣ ਚਾਹੀਦਾ ਤਾਂ ਇਹ ਹੈ ਕਿ ਕੇਂਦਰ ਦੇ ਵੀ ਮੰਤਰੀ ਤੇ Punjab ਦੇ ਵੀ ਮੰਤਰੀ, ਇਹਨਾਂ ਦਾ ਡੇਰਾ ਲੱਗਣਾ ਚਾਹੀਦਾ ਹੈ ਸਿੱਧਾ ਸਾਡੇ ਪਠਾਨਕੋਟ, ਗੁਰਦਾਸਪੁਰ ਤੇ ਸਰਹੱਦ ਤੇ। ਇਹਨਾਂ ਨੂੰ Punjab ਆ ਕੇ ਬਹਿ ਜਾਣਾ ਚਾਹੀਦਾ ਹੈ। ਮੁੱਖ ਮੰਤਰੀ bhagwant mann ਨੂੰ ਵੀ ਇਹ ਹੜ੍ਹਾਂ ਵਾਲੇ ਜ਼ਿਲ੍ਹਿਆਂ ਦੇ ਵਿੱਚ ਆਪਣਾ ਡੇਰਾ ਆ ਕੇ ਲਾਉਣਾ ਚਾਹੀਦਾ ਹੈ। ਔਰ ਹਾਲਾਂਕਿ ਮੰਤਰੀ, MLA ਆਪਣੇ ਪੱਧਰ ਤੇ ਉਹ ਜ਼ੋਰ ਅਜਮਾਇਸ਼ ਕਰ ਰਹੇ ਨੇ ਕਿ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਲੋਕਾਂ ਦੀ ਜਿੰਨੀ ਮਦਦ ਕਰ ਸਕੀਏ ਅਸੀਂ ਕਰੀਏ, ਪਰ ਹਕੀਕਤ ਇਹ ਹੈ ਕਿ ਸਰਕਾਰਾਂ ਦੀ ਲਿਫਾਫੇਬਾਜ਼ੀ ਜ਼ਿਆਦਾ ਹੈ, ਸਰਕਾਰਾਂ ਕੋਲੇ ਵਿਜ਼ਨ ਹੈ ਨਹੀਂ। ਸਰਕਾਰਾਂ ਕੋਲੇ ਅਗਰ ਵਿਜ਼ਨ ਹੈ ਤੇ ਉਹਨੂੰ ਇੰਪਲੀਮੈਂਟ ਕਰਨ ਦੀ ਤਾਕਤ ਹੈ ਨਹੀਂ, ਪੈਸਾ ਹੈ ਨਹੀਂ ਸਰਕਾਰਾਂ ਕੋਲੇ। ਸਰਕਾਰਾਂ ਦਾ ਜ਼ਿਆਦਾ ਜ਼ੋਰ ਇਹ ਲੱਗਿਆ ਵੀ ਸਾਡੇ ਮੰਤਰੀਆਂ ਨੂੰ, ਸੰਤਰੀਆਂ ਨੂੰ, ਇਹਨਾਂ ਦੀਆਂ ਗੱਡੀਆਂ 'ਚ ਤੇਲ ਪਾਣੀ ਨਾ ਘਟ ਜੇ, ਇਹਨਾਂ ਦੀ ਸਿਕਿਉਰਿਟੀ ਨਾ ਘਟ ਜੇ। ਸਾਰਾ ਅਮਲਾ ਫੈਲਾ ਉਹ ਮੰਤਰੀਆਂ, ਐਮਐਲਏਆਂ ਦੇ ਆਲੇ ਦੁਆਲੇ ਤੁਰਿਆ ਫਿਰਦਾ ਹੈ ਤੇ ਯੋਜਨਾ ਲਾਗੂ ਕਰਨ ਵਾਲੇ ਜਿਹੜੇ ਅਫਸਰ ਨੇ ਉਹ ਡਰੀ ਜਾਂਦੇ ਨੇ। ਔਰ Punjab ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਸੁਧਾਰਾਂ ਦਾ ਦਾਅਵਾ ਸੀ ਕਿ ਜਿਹੜੀ ਇਹ ਨਵੀਂ ਸਰਕਾਰ ਹੈ, ਕਿਉਂਕਿ ਇਹ ਸਮਾਂ ਮੰਗਦੇ ਰਹੇ ਕਿ ਥੋੜਾ ਸਮਾਂ ਦਿਓ, ਹੁਣ ਹੁਣੇ ਆਏ ਆ, ਸਮਾਂ ਦਿਓ। ਭਾਈ ਹੁਣ ਤਾਂ ਸਮਾਂ ਵਾਪਸੀ ਵਾਲਾ ਹੋ ਗਿਆ, ਹੁਣ ਤਾਂ 1 ਸਾਲ ਤੇ 5 ਕੁ ਮਹੀਨੇ ਰਹਿ ਗਏ। ਹੁਣ ਲੋਕ ਹਿਸਾਬ ਕਿਤਾਬ ਮੰਗਣਗੇ ਸਰਕਾਰ ਦਾ ਵੀ ਤੁਸੀਂ ਠੀਕ ਹੈ ਕਈ ਪ੍ਰਾਪਤੀਆਂ ਕੀਤੀਆਂ ਨੇ, ਤੁਸੀਂ ਬਰਸਾਤੀ ਨਾਲੇ ਸਾਫ਼ ਕਰਾਤੇ, ਚੋਆਂ ਸਾਫ਼ ਕਰਾਤੀਆਂ, ਟੇਲਾਂ ਤੱਕ ਪਾਣੀ ਪਹੁੰਚਾਤਾ, ਪਰ ਪਾਣੀ ਆਪਾਂ ਸਾਂਭੀਏ ਵੀ ਤਾਂ ਜ਼ਰੂਰੀ ਨਾ। ਹੁਣ ਕੇਂਦਰ ਔਰ punjab, ਇਹ ਦੋਨਾਂ ਦੀ ਇਹ ਪਿਛਲੇ ਕਈ ਸਾਲਾਂ ਤੋਂ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ punjab ਦੇ ਪਾਣੀ ਨੂੰ, ਹੜ੍ਹਾਂ ਵਾਲੇ ਪਾਣੀ ਤੋਂ punjab ਨੂੰ ਕਿਵੇਂ ਬਚਾਉਣਾ ਹੈ। ਔਰ ਨਾ ਕਿਸੇ ਸਰਕਾਰ ਨੇ ਮੁਆਵਜ਼ਾ ਨੀਤੀ ਬਣਾਈ ਹੈ। ਇਹਨਾਂ ਦਿਨਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਹੋ ਜਾਂਦਾ ਸੰਦੀਪ ਜੀ ਕਿ ਜਿਹੜਾ ਪਾਣੀ ਜਿਹਨੂੰ ਅਸੀਂ ਤਰਸਦੇ ਹਾਂ ਜੂਨ ਜੁਲਾਈ 'ਚ, ਜਿੱਦਾਂ ਹੀ ਬਰਸਾਤਾਂ ਪੈਂਦੀਆਂ ਨੇ, ਕਈ ਵਾਰੀ ਸਾਡੇ ਡੈਮਾਂ 'ਚ ਪਾਣੀ ਭਰ ਜਾਂਦਾ ਜਦੋਂ ਪਹਾੜਾਂ 'ਚ ਮੀਂਹ ਪੈਂਦੇ ਨੇ, ਤੇ ਅਸੀਂ ਰਿਪੇਰੀਅਨ ਸਟੇਟ ਹੋਣ ਦਾ ਖਮਿਆਜਾ ਭੁਗਤਦੇ ਹਾਂ। ਜਦੋਂ ਤਾਂ ਪਾਣੀ ਦੀ ਲੋੜ ਹੁੰਦੀ ਆ ਉਦੋਂ ਤਾਂ haryana ਤੇ ਰਾਜਸਥਾਨ ਚਿੱਠੀਆਂ ਲਿਖਦੇ ਨੇ, ਉਦੋਂ ਤਾਂ ਜ਼ਬਰਦਸਤੀ ਕੀਤੀ ਜਾਂਦੀ ਹੈ ਵੀ punjab ਦਾ ਜਿਹੜਾ ਪਾਣੀ ਹੈ ਜੀ ਇਹ ਸਾਨੂੰ ਦੇ ਦਿਓ, ਹਮੇਸ਼ਾ ਇਹਨਾਂ ਨੇ ਵੱਧ ਵਰਤਿਆ। ਤੇ ਹੁਣ ਜਦੋਂ ਹੜ੍ਹ punjab 'ਚ ਨੇ, ਕੋਈ ਐਦਾਂ ਦੀ ਮੁਆਵਜ਼ਾ ਨੀਤੀ ਅੱਜ ਤੱਕ ਨਹੀਂ ਬਣੀ। bhagwant mann ਨੂੰ ਤੁਰੰਤ ਇਹਦੇ ਤੇ ਕਾਨੂੰਨ ਬਣਾਉਣਾ ਚਾਹੀਦਾ, ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਹੜ੍ਹਾਂ ਤੋਂ ਬਾਅਦ, ਇਸ ਮਾਹੌਲ ਤੋਂ ਬਾਅਦ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਜਿਹੜੇ ਵੀ ਸੂਬਿਆਂ ਨੂੰ ਪਾਣੀ punjab 'ਚੋਂ ਹੋ ਕੇ ਲੰਘੂਗਾ, ਜਦੋਂ punjab ਦੇ ਵਿੱਚ ਹੜ੍ਹਾਂ ਦੀ ਮਾਰ ਆਊਗੀ ਤੇ ਤੁਹਾਨੂੰ ਉਹਨਾਂ ਸਾਰੇ ਨੁਕਸਾਨਾਂ ਦੇ ਮੁਆਵਜ਼ੇ ਵਜੋਂ ਸਾਨੂੰ ਪੈਸਾ ਦੇਣਾ ਪਊਗਾ, ਕਿਉਂਕਿ punjab ਸਰਕਾਰ ਨੇ ਹੁਣ ਹੱਥ ਖੜੇ ਕਰ ਦੇਣੇ ਨੇ ਕਿਸਾਨਾਂ ਅੱਗੇ ਜਦੋਂ ਮੁਆਵਜ਼ੇ ਦੀ ਵਾਰੀ ਆਉਣੀ ਹੈ ਨਾ। ਕਿਉਂਕਿ ਦਿੱਲੀ 'ਚ ਬਹੁਤ ਆਮ ਆਦਮੀ ਪਾਰਟੀ ਦਾ ਦਾਅਵਾ ਸੀ ਵੀ ਦੇਖੋ ਜੀ ਅਸੀਂ 20,000 ਪ੍ਰਤੀ ਏਕੜ ਮੁਆਵਜ਼ਾ ਦਿੰਦੇ ਹਾਂ, punjab 'ਚ bhagwant mann ਦੀ ਸਰਕਾਰ
ਪਰ ਉੱਥੇ ਐਗਰੀਕਲਚਰ ਲੈਂਡ ਵੀ ਬਹੁਤ ਥੋੜੀ ਹੈ ਨਾ ਡੱਲਾ ਸਾਹਿਬ।
ਭਾਵੇਂ ਥੋੜੀ ਹੈ, ਪਰ ਇਹਨਾਂ ਨੇ ਉਹੀ ਮਾਡਲ ਦਿਖਾਇਆ ਨਾ punjab 'ਚ ਵੀ ਦੇਖੋ ਜੀ ਦਿੱਲੀ ਦਾ ਖੇਤੀ ਮਾਡਲ, ਉੱਥੇ ਅਸੀਂ 20,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦਿੰਦੇ ਹਾਂ, ਔਰ punjab 'ਚ ਗੱਲਾਂ 50-50 ਹਜ਼ਾਰ ਏਕੜ ਦੀਆਂ ਹੋਣ ਲੱਗ ਗਈਆਂ ਸੀ ਵੀ ਅਸੀਂ 50,000 ਪ੍ਰਤੀ ਏਕੜ ਦੇਵਾਂਗੇ। ਸੰਦੀਪ ਜੀ, punjab 'ਚ 33-34 ਲੱਖ ਹੈਕਟੇਅਰ ਦੇ ਵਿੱਚ ਕਣਕ ਔਰ ਝੋਨਾ ਲਗਭਗ ਸਾਡਾ ਬੀਜਿਆ ਜਾਂਦਾ 33-34 ਲੱਖ ਹੈਕਟੇਅਰ ਦੇ ਵਿੱਚ। ਹੁਣ ਤੁਸੀਂ ਸੋਚੋ ਕਿ ਬਹੁਤ ਵੱਡੇ ਪੱਧਰ ਤੇ punjab ਦੇ ਵਿੱਚ ਸਾਡਾ ਝੋਨਾ ਇਸ ਵੇਲੇ ਨੁਕਸਾਨਿਆ ਗਿਆ, ਬਾਕੀ ਫਸਲਾਂ ਵੀ ਨੁਕਸਾਨੀਆਂ ਗਈਆਂ। ਕੀ bhagwant mann ਦੀ ਸਰਕਾਰ ਉਸ ਸਥਿਤੀ 'ਚ ਹੈ ਕਿ ਉਹ 15-20 ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦੇਵੇ? ਹਜੇ ਤਾਂ ਪਿਛਲੇ ਮੁਆਵਜ਼ੇ ਨਹੀਂ ਮਿਲੇ, ਕਿਸਾਨ ਬੜੇ ਔਖੇ ਨੇ। ਇੱਥੇ ਕੇਂਦਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਹੁਣ punjab ਦੇ ਕਿਸਾਨ ਆ ਜਦੋਂ ਯੋਜਨਾਵਾਂ ਦੀਆਂ ਸਕੀਮਾਂ ਦੀ ਜਾਣਕਾਰੀ ਦੇਣ ਆਉਣ ਨਾ ਸੁਨੀਲ ਜਾਖੜ ਵਰਗੇ ਔਰ ਬੀਜੇਪੀ ਦੇ ਹੋਰ ਲੀਡਰ, ਉਹਨਾਂ ਨੂੰ ਜਦੋਂ ਇਹ ਜਾਣਕਾਰੀ ਦੇਣ ਆਉਣ ਗਰੀਬਾਂ ਨੂੰ ਵੀ ਅਸੀਂ ਤਾਂ ਕੈਂਪ 'ਚ ਦੱਸ ਰਹੇ ਹਾਂ ਗਰੀਬਾਂ ਨੂੰ ਕੇਂਦਰੀ ਸਹੂਲਤਾਂ ਦਾ, ਤੇ ਫਿਰ ਜਾਖੜ ਵਰਗਿਆਂ ਤੋਂ ਪੁੱਛੋ ਕਿ ਜਦੋਂ punjab ਹੜ੍ਹਾਂ 'ਚ ਰੁੜਦਾ ਹੈ ਤੇ ਤੁਸੀਂ ਕੇਂਦਰ ਵਾਲਿਆਂ ਦੀ ਕਿਹੜੀ ਸਕੀਮ ਹੈ ਕਿ ਤੁਸੀਂ ਸਾਨੂੰ ਮੁਆਵਜ਼ਾ ਦਿੰਦੇ ਹੋ?
ਬਿਲਕੁਲ।
ਜਾਂ ਐਦਾਂ ਦੇ ਮੌਕੇ ਤੁਸੀਂ ਉਸ ਸਿਆਸਤ ਤੇ ਆ ਜਾਂਦੇ ਹੋ ਵੀ ਇਹ bhagwant mann ਦਾ ਕੰਮ ਹੈ ਜੀ, punjab 'ਚ ਸਰਕਾਰ ਉਹਦੀ ਹੈ।
ਸੋ ਵਿੱਤੀ ਮਦਦ ਦੀ punjab ਦੇ ਕਿਸਾਨ ਨੂੰ ਲੋੜ ਹੈ ਔਰ ਇਹਦੇ ਲਈ ਹੁਣ ਜ਼ਰੂਰੀ ਹੈ ਕਿ ਆ ਪੁਨਰ ਸੁਰਜੀਤ akali dal ਵਾਲੇ ਵੀ ਵੱਡਾ ਅੰਦੋਲਨ ਛੇੜਨ ਕਿ ਜਦੋਂ punjab ਦੀਆਂ ਫਸਲਾਂ ਖੇਤੀਬਾੜੀ ਨਾਲ, ਹੜ੍ਹਾਂ ਨਾਲ, ਖੇਤੀਬਾੜੀ ਸਾਡੀ ਹੜ੍ਹਾਂ ਕਰਕੇ ਨੁਕਸਾਨੀ ਜਾਵੇ ਤੇ ਕੇਂਦਰ ਦੀ ਵੀ ਜ਼ਿੰਮੇਵਾਰੀ ਤੈਅ ਹੋਵੇ ਕਿ ਤੁਸੀਂ ਵੀ ਸਾਨੂੰ ਪ੍ਰਤੀ ਏਕੜ ਮੁਆਵਜ਼ਾ ਤੈਅ ਕਰਨਾ ਹੈ। ਇਹ ਪ੍ਰਤੀ ਏਕੜ ਮੁਆਵਜ਼ੇ ਦੀ ਗੱਲ ਨਹੀਂ ਆਉਂਦੀ, ਕਹਿੰਦੇ ਜੀ ਗਰਦੌਰੀਆਂ ਕਰਾਂਗੇ, ਕਿੰਨਾ ਨੁਕਸਾਨ ਹੋਇਆ ਉਹਦੇ ਹਿਸਾਬ ਨਾਲ। ਇਹ ਲਮਸਮ ਤੈਅ ਹੋਣਾ ਚਾਹੀਦਾ ਹੈ ਵੀ punjab ਦੇ ਕਿਸਾਨ ਦਾ ਅਗਰ ਨੁਕਸਾਨ ਹੁੰਦਾ ਹੈ, ਭਾਵੇਂ 30% 40% ਨੁਕਸਾਨ ਹੋਵੇ, ਤੁਸੀਂ ਪ੍ਰਤੀ ਏਕੜ ਸਾਨੂੰ ਮੁਆਵਜ਼ਾ ਤੈਅ ਕਰ ਦਿਓ ਕਿ ਅਸੀਂ 15 ਜਾਂ 20 ਹਜ਼ਾਰ ਰੁਪਇਆ ਪ੍ਰਤੀ ਏਕੜ ਤੁਹਾਨੂੰ ਮੁਆਵਜ਼ਾ ਦੇਵਾਂਗੇ। ਇਹ ਮੰਗਾਂ ਹੋਣੀਆਂ ਚਾਹੀਦੀਆਂ ਕੇਂਦਰ ਦੇ ਨਾਲ। ਹੁਣ ਕੇਂਦਰ ਵਾਲੇ ਕੀ ਕਰਦੇ ਆ? ਜਿਹੜਾ ਗਰੀਬਾਂ ਨੂੰ ਅਨਾਜ ਦਿੱਤਾ ਜਾਂਦਾ ਹੈ, ਦੇਸ਼ 'ਚ ਕਾਨੂੰਨ ਬਣਿਆ। ਹੁਣ ਇਹ ਕਿਉਂਕਿ 5 ਕਿਲੋ ਕਣਕ ਵੰਡਦੇ ਆ, ਜਿਹੜਾ ਰੌਲਾ ਪਿਆ ਹੋਇਆ ਰਾਸ਼ਨ ਕਾਰਡ ਵਾਲਾ ਵੀ, ਇਹਦੇ ਪਿੱਛੇ ਰੌਲਾ ਇਹ ਹੈ ਵੀ 5 ਕਿਲੋ ਗਰੀਬਾਂ ਨੂੰ ਕਣਕ ਦਿੱਤੀ ਜਾਂਦੀ ਹੈ ਦੇਸ਼ 'ਚ ਲਗਭਗ 70-80 ਕਰੋੜ ਲੋਕਾਂ ਨੂੰ, ਜਿਹਦੇ ਕਰਕੇ ਜਿਹੜੀ ਕੇਂਦਰ ਸਰਕਾਰ ਹੈ ਉਹ ਐਮਐਸਪੀ ਨਹੀਂ ਵਧਾਉਂਦੀ ਕਿਸਾਨਾਂ ਦੀ, ਕਿਉਂਕਿ ਸਰਕਾਰ ਨੇ ਉਹ ਆਪਣੇ ਪੈਸੇ ਨਾਲ ਐਮਐਸਪੀ ਤੇ ਕਣਕ ਝੋਨਾ ਚੱਕਣਾ ਹੈ, ਕਿਉਂਕਿ ਉਹ ਗਰੀਬਾਂ 'ਚ ਵੰਡਣਾ ਹੈ। ਹੁਣ ਜੇ 70-80 ਕਰੋੜ ਲੋਕਾਂ ਨੂੰ ਪ੍ਰਤੀ ਮਹੀਨਾ ਅਸੀਂ ਦਿੰਦੇ ਹਾਂ ਅਨਾਜ 5 ਕਿਲੋ, ਤੇ ਲੱਖਾਂ ਕੁਇੰਟਲ ਹੈ ਜਿਹੜਾ ਉਹ ਕੇਂਦਰ ਸਰਕਾਰ ਚੱਕਦੀ ਹੈ, ਉਹ ਐਮਐਸਪੀ ਨਹੀਂ ਵਧਾਉਂਦੇ। ਉਹ ਕਹਿੰਦੇ ਅਗਰ ਅਸੀਂ ਐਮਐਸਪੀ ਵਧਾਵਾਂਗੇ ਤੇ ਅਸੀਂ punjab ਦੇ ਵਿੱਚੋਂ ਹੀ 150 ਮਿਲੀਅਨ ਟਨ ਦੇ ਕਰੀਬ punjab ਦੇ ਵਿੱਚੋਂ ਪ੍ਰੋਡਕਸ਼ਨ ਹੁੰਦੀ ਹੈ punjab ਦੀ, ਔਰ ਕਈ ਵਾਰੀ 160, 70, 80 ਮਿਲੀਅਨ ਟਨ ਉਤਪਾਦਨ ਹੋ ਜਾਂਦਾ ਹੈ। ਸੋ ਬਹੁਤ ਵੱਡਾ ਉਤਪਾਦਨ punjab ਤੋਂ ਕੇਂਦਰ ਨੇ ਚੱਕਣਾ ਹੈ ਕੇਂਦਰੀ ਪੂਲ ਲਈ। ਉਹ ਐਮਐਸਪੀ ਕਿਉਂ ਨਹੀਂ ਵਧਾਉਂਦੇ? ਵੀ ਜੇ ਐਮਐਸਪੀ ਵਧਾਵਾਂਗੇ, ਕਣਕ ਝੋਨਾ ਅਸੀਂ ਮਹਿੰਗਾ ਚੱਕਾਂਗੇ, ਤੇ ਜੇ ਅਸੀਂ ਮਹਿੰਗਾ ਚੱਕਾਂਗੇ ਤੇ ਅਸੀਂ ਜਿਹੜਾ 5 ਕਿਲੋ ਵੰਡਣਾ ਹੈ ਤੇ ਸਾਡੇ ਤੇ ਬੋਝ।
ਉਹ ਤੇ ਫ੍ਰੀ ਵੰਡਣਾ।
ਤੇ ਸਰਕਾਰਾਂ ਇਸੇ ਕਰਕੇ ਵੀ ਅਸੀਂ ਮੁਫਤ ਅਨਾਜ 5 ਕਿਲੋ ਗਰੀਬਾਂ ਨੂੰ ਵੰਡਣਾ ਹੈ, ਵੀ ਅਸੀਂ ਇਹਦੇ ਤੇ ਖਰਚਾ ਨਹੀਂ ਕਰਨਾ, ਅਸੀਂ ਕਿਸਾਨ ਨੂੰ।
ਪਰ ਡੱਲਾ ਸਾਹਿਬ, ਉਹਦੇ ਤੇ ਜੇ ਨਹੀਂ ਕਰਨਾ ਤੇ ਜਿਹੜੀ ਫਸਲ ਦਾ ਨੁਕਸਾਨ ਹੋ ਰਿਹਾ ਉਹ ਕੌਣ ਫਿਰ ਉਹਦੀ ਭਰਪਾਈ ਕੌਣ ਕਰੂਗਾ?
ਨਹੀਂ, ਇਹ ਦੋਨੇ ਭਰਪਾਈਆਂ ਜ਼ਰੂਰੀ ਹੈ। ਮੈਂ ਉਹੀ ਤਾਂ ਕਹਿ ਰਿਹਾ ਨਾ ਵੀ ਕੇਂਦਰ ਹੋਵੇ, ਸੂਬਾ ਹੋਵੇ, ਪ੍ਰਤੀ ਏਕੜ 15 ਤੋਂ 20 ਹਜ਼ਾਰ ਰੁਪਏ ਮੁਆਵਜ਼ਾ ਘੱਟੋ ਘੱਟ। ਔਰ ਜਿਹੜਾ ਐਮਐਸਪੀ ਹੈ, ਉਹ ਜਿਹੜੀਆਂ ਸਿਫਾਰਸ਼ਾਂ ਸੀ ਡਾਕਟਰ ਸਵਾਮੀਨਾਥਨ ਜੀ ਦੀਆਂ,
ਸਵਾਮੀਨਾਥਨ ਰਿਪੋਰਟ।
ਉਹਨਾਂ ਸਿਫਾਰਸ਼ਾਂ ਦੇ ਮੁਤਾਬਕ ਐਮਐਸਪੀ ਤੇ ਫਸਲਾਂ ਕਿਸਾਨਾਂ ਦੀਆਂ ਚੱਕੀਆਂ ਜਾਣ, ਨਹੀਂ ਤਾਂ ਕਿਸਾਨ ਤਾਂ ਬਰਬਾਦ ਹੈ। ਹੁਣ ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ ਉਹ ਕਿੱਥੋਂ ਮੋੜ ਦੇਣਗੇ ਜੀ ਕਰਜ਼ਾ ਵਾਪਸ? ਔਰ ਕਿਸਾਨਾਂ ਦੀ ਖੁਦਕੁਸ਼ੀ ਦਾ ਜਿਹੜਾ ਰੁਝਾਨ ਹੈ ਉਹ ਲਗਾਤਾਰ ਬਰਕਰਾਰ ਹੈ ਮੁਲਕ 'ਚ ਵੀ ਔਰ punjab 'ਚ ਵੀ। ਸੋ ਇਸ ਪਾਸੇ bhagwant mann, ਤੁਸੀਂ ਦੇਖੋ ਨਾ ਜੀ, ਆਮ ਆਦਮੀ ਪਾਰਟੀ ਵਾਲੇ, ਮੈਂ ਹੈਰਾਨ ਹੁੰਨਾ ਕਈ ਵਾਰੀ, bhagwant mann ਨੇ ਜਿੰਨੇ ਕੁ ਕੰਮ ਕਰ ਲਏ ਕਰ ਲਏ, ਕੀ ਦਿੱਲੀ ਵਾਲੇ ਖੇਤੀਬਾੜੀ ਨੀਤੀ ਲਾਗੂ ਕਰ ਸਕੇ ਅੱਜ ਤੱਕ? ਇਹਨਾਂ ਨੂੰ ਇਹ ਤਾਂ ਹੁਣ ਬਦਲਾਅ ਵਾਲੀ ਸਰਕਾਰ ਸੀ। ਜੇ ਬਦਲਾਅ ਵਾਲੀ ਸਰਕਾਰ ਨਹੀਂ ਖੇਤੀਬਾੜੀ ਦੀ ਨੀਤੀ ਲਿਆ ਸਕੀ, ਇਹਦਾ ਮਤਲਬ ਹੈ ਇਹਨਾਂ ਦੇ ਹੱਥ ਖੜੇ ਨੇ। ਹੁਣ ਅਖੀਰਲੇ ਸਾਲ 'ਚ ਜੇ ਜਾਂਦੇ ਜਾਂਦੇ ਇਹ ਖੇਤੀਬਾੜੀ ਨੀਤੀ ਲਾਗੂ ਵੀ ਕਰ ਗਏ, ਉਹਦੇ 'ਚ ਕੀ ਲੱਭਣਾ ਹੈ? ਤੇ ਇਹ ਦਾਅਵੇ ਚੁਟਕੀਆਂ ਮਾਰ ਕੇ ਐਮਐਸਪੀ ਦੇਣ ਦੇ ਕਰਦੇ ਸੀ। ਮਤਲਬ ਕਿ ਆਮ ਆਦਮੀ ਪਾਰਟੀ ਵੀ ਖੇਤੀਬਾੜੀ ਨੀਤੀ ਦੇ ਮਾਮਲੇ ਤੇ ਅੱਜ ਮੈਂ ਕਹਿ ਸਕਦਾ ਦਿੱਲੀ ਵਾਲਿਆਂ ਦੀ ਫੇਲ ਹੋ ਗਏ ਦਿੱਲੀ ਵਾਲੇ। ਹੁਣ ਦਿੱਲੀ ਵਾਲਿਆਂ ਦਾ ਹੁਣ ਆਪਾਂ ਕਸੂਰ ਤਾਂ ਕੱਢ ਲੈਂਦੇ ਹਾਂ, ਹੁਣ ਦਿੱਲੀ ਵਾਲੇ ਵਿਚਾਰਿਆਂ ਨੂੰ ਖੇਤੀ ਦਾ ਊੜਾ ਆੜਾ ਨਹੀਂ ਪਤਾ ਹੋਣਾ ਸੰਦੀਪ ਜੀ। ਉਹ ਫਲੈਟਾਂ 'ਚ ਰਹਿਣ ਵਾਲੇ ਲੋਕ ਨੇ, ਪਹਿਲੀ ਮੰਜ਼ਿਲ, ਦੂਜੀ ਮੰਜ਼ਿਲ, ਤੀਜੀ ਮੰਜ਼ਿਲ, ਚੌਥੀ। ਉਹਨਾਂ ਨੂੰ ਫਲੈਟਾਂ ਦਾ ਪੁੱਛ ਲਓ ਵੀ ਦਿੱਲੀ 'ਚ ਜੀ 40-40 ਮੰਜ਼ਿਲ ਫਲੈਟ ਬਣਨ ਲੱਗ ਗਏ। ਉਹਨਾਂ ਨੂੰ ਪੁੱਛ ਲਓ ਵੀ ਝੋਨੇ ਨੂੰ ਕਿੰਨੇ ਪਾਣੀ ਲੱਗਦੇ ਨੇ ਝੋਨਾ ਪੱਕਣ ਤੋਂ ਪਹਿਲਾਂ, ਉਹਨਾਂ ਨੇ ਕਹਿਣਾ ਜੀ ਪੂਛ ਕਰ ਬਤਾਤੇ ਹੈਂ। ਮਤਲਬ ਜਿਹਨੂੰ ABC ਨਹੀਂ ਪਤਾ ਸਾਡੀ ਖੇਤੀਬਾੜੀ ਦੀ, ਅਸੀਂ ਉਹਨਾਂ ਤੋਂ ਖੇਤੀਬਾੜੀ ਨੀਤੀ ਦੀ ਆਸ ਵੀ ਕੀ ਰੱਖੀਏ? ਜੇ ਇਕੱਲੀ bhagwant mann ਤੇ ਛੱਡੀ ਹੁੰਦੀ ਦਿੱਲੀ ਵਾਲਿਆਂ ਨੇ, ਤੇ bhagwant mann punjab ਦੇ ਖੇਤੀਬਾੜੀ ਅਫਸਰਾਂ ਨੂੰ ਨਾਲ ਬਿਠਾ ਕੇ ਕੋਈ ਖੇਤੀਬਾੜੀ ਨੀਤੀ ਲਾਗੂ ਕਰ ਦਿੰਦਾ। ਹਜੇ ਤੱਕ ਬਣੀ ਹੈ, ਕਹਿੰਦੇ ਡਰਾਫਟ ਡਰੂਫਟ ਬਣਾਈ ਫਿਰਦੇ ਨੇ, ਪਰ ਹਜੇ ਪੱਕਾ ਪਤਾ ਨਹੀਂ ਵੀ ਉਹ ਖੇਤੀਬਾੜੀ ਨੀਤੀ ਵਾਲਾ ਡਰਾਫਟ ਪਿਆ ਕਿੱਥੇ ਆ। ਇਹਨਾਂ ਨੇ ਵੀ ਕਿਤੇ ਕੋਈ ਅਮਰੀਕਾ ਅਮਰੂਕਾ ਜਿੰਨਾ ਕਿਸੇ ਨੂੰ ਦਿਖਾਤਾ ਹੋਵੇ ਡਰਾਫਟ ਵੀ ਅਸੀਂ ਕੋਈ ਅਮਰੀਕਾ ਦੀ ਤਰਜ਼ ਤੇ punjab 'ਚ ਖੇਤੀਬਾੜੀ ਕਰਨੀ ਹੈ, ਇਹਨਾਂ ਦਾ ਪਤਾ ਕੋਈ ਨਹੀਂ।
ਤੇ ਡੱਲਾ ਸਾਹਿਬ, ਦੂਜੇ ਪਾਸੇ ਆਪਾਂ ਹੁਣ ਗੱਲ ਕਰੀਏ ਕਾਂਗਰਸ ਦੀ। ਕਾਂਗਰਸ ਹਾਈਕਮਾਨ ਨੇ, ਰਾਹੁਲ ਗਾਂਧੀ ਹੋਣਾ ਨੇ punjab ਦੀ ਲੀਡਰਸ਼ਿਪ ਸੱਦੀ ਹੈ। ਵੈਸੇ ਤਾਂ ਕਈ ਹੋਰ ਸੂਬਿਆਂ 'ਚੋਂ ਵੀ ਲੀਡਰ ਸੱਦੇ ਆ, ਪਰ ਉਚੇਚੇ ਤੌਰ ਤੇ ਜਿਹੜੀ ਇੱਕ ਮੁਲਾਕਾਤ ਹੈ ਉਹ punjab ਦੇ ਲੀਡਰਸ ਦੇ ਨਾਲ ਹੋਣੀ ਹੈ। ਕੀ ਇਹ ਜਿਹੜੀ ਮੁਲਾਕਾਤ ਆ ਉਸੇ ਸੰਦਰਭ ਦੇ ਵਿੱਚ ਆ ਜਿਹੜੀ ਪਿਛਲੇ ਦਿਨੀ ਆਪਾਂ ਨੂੰ ਧੜੇਬਾਜ਼ੀ, ਗੁੱਟਬਾਜ਼ੀ ਵੇਖਣ ਨੂੰ ਮਿਲੀ ਕਾਂਗਰਸੀ ਲੀਡਰਾਂ ਦੇ ਵਿੱਚ?
ਦੇਖੋ, ਬਿਲਕੁਲ ਰਾਹੁਲ ਗਾਂਧੀ ਨੇ ਸਾਰੇ ਲੀਡਰ ਸੱਦੇ ਹੋਏ ਨੇ ਵੱਡੇ ਵੱਡੇ। ਅੱਜ ਸ਼ਾਮ ਨੂੰ ਕਹਿੰਦੇ ਮੀਟਿੰਗ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜਿਹੜਾ ਵੋਟਾਂ ਦੇ ਉੱਤੇ ਐਲੀਗੇਸ਼ਨ ਲਾਇਆ ਵੋਟਾਂ ਦੇ ਮਾਮਲੇ 'ਚ ਚੋਣ ਕਮਿਸ਼ਨ ਤੇ ਕਿ ਵੋਟਾਂ ਦੀ ਚੋਰੀ ਹੋਈ ਹੈ, ਉਹ ਮੁੱਦਾ ਜਿਹੜਾ ਹੈ ਉਹ ਬਹੁਤ ਗੰਭੀਰਤਾਪੂਰਨ ਜਾਂਚ ਮੰਗਦਾ ਹੈ। ਔਰ ਰਾਹੁਲ ਗਾਂਧੀ ਨੇ ਜਿਹੜਾ ਇਹ ਪੂਰਾ ਮਾਮਲਾ ਜਨਤਕ ਕੀਤਾ ਹੈ, ਬਹੁਤ ਸਾਰੇ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਭਾਰਤ ਦੇ ਚੋਣ ਕਮਿਸ਼ਨ ਦੀ ਪ੍ਰਕਿਰਿਆ ਸ਼ੱਕੀ ਲੱਗਦੀ ਹੈ, ਉਹਨਾਂ ਲੋਕਾਂ ਦੇ ਵਿੱਚ ਰਾਹੁਲ ਗਾਂਧੀ ਦਾ ਕੱਦ ਵੱਡਾ ਹੋਇਆ। ਰਾਹੁਲ ਗਾਂਧੀ ਨੇ, ਮੈਂ ਅਕਸਰ ਕਹਿਣਾ ਹੁੰਦਾ, ਰਾਹੁਲ ਗਾਂਧੀ ਬਹੁਤ ਸਾਰੇ ਚੰਗੇ ਕੰਮ ਰਾਜਨੀਤਿਕ ਤੌਰ ਤੇ ਕਰਦਾ ਹੈ, ਲੇਕਿਨ ਰਾਹੁਲ ਗਾਂਧੀ ਕਈ ਵਾਰੀ ਇਸ ਤਰ੍ਹਾਂ ਦੀਆਂ ਗਲਤੀਆਂ ਕਰ ਜਾਂਦਾ ਹੈ ਜਿਹਨੂੰ ਕਹਿੰਦੇ ਨੇ ਨਾ ਵੀ ਕੀਤੇ ਕਰਾਏ ਤੇ ਪਾਣੀ ਫੇਰ ਲੈਣਾ। ਸੋ punjab 'ਚ ਬਣਦੀ ਬਣਦੀ ਸਰਕਾਰ ਰਾਹੁਲ ਗਾਂਧੀ ਨਵੇਂ ਐਕਸਪੈਰੀਮੈਂਟ ਕਰਕੇ ਰੋਲ ਗਿਆ, punjab 'ਚ ਨਹੀਂ ਬਣੀ ਸਰਕਾਰ। ਪਰ ਦੇਸ਼ ਦੀਆਂ ਚੋਣਾਂ 'ਚ ਰਾਹੁਲ ਗਾਂਧੀ ਉੱਭਰਿਆ, 100 ਸੀਟਾਂ ਰਾਹੁਲ ਗਾਂਧੀ ਨੇ ਲਗਭਗ ਕਾਂਗਰਸ ਦੁਬਾਰਾ ਲਿਆਂਦੀ, ਜਿਹੜੀ 40-44 ਸੀਟਾਂ ਤੇ ਰਹਿ ਗਈ ਸੀ ਕਾਂਗਰਸ ਪਾਰਟੀ। ਇੰਡੀਆ ਗੱਠਜੋੜ ਨਾਲ ਵੀ ਕਾਂਗਰਸ ਨੂੰ ਫਾਇਦਾ ਮਿਲਿਆ। ਹੁਣ ਬਿਹਾਰ 'ਚ ਭਾਵੇਂ ਰਾਹੁਲ ਗਾਂਧੀ ਨੇ ਸੀਟਾਂ ਘੱਟ ਲੜਨੀਆਂ ਨੇ, ਭਾਵੇਂ ਲਾਲੂ ਪ੍ਰਸਾਦ ਯਾਦਵ ਦੇ ਮੁੰਡੇ ਦੇ ਨਾਲ ਸਿਆਸੀ ਆੜੀ 'ਚ ਰਾਹੁਲ ਗਾਂਧੀ ਔਰ ਜਿਹੜਾ, ਮੈਂ ਭੁੱਲ ਜਾਂਦਾ ਨਾਮ ਲਾਲੂ ਪ੍ਰਸਾਦ ਯਾਦਵ ਦੇ ਮੁੰਡੇ ਦਾ,
ਤੇਜਸਵੀ ਯਾਦਵ।
ਤੇਜਸਵੀ ਯਾਦਵ, ਜਿਹੜਾ ਸਾਬਕਾ ਡਿਪਟੀ ਮੁੱਖ ਮੰਤਰੀ ਵੀ ਹੈ। ਸੋ ਤੇਜਸਵੀ ਔਰ ਰਾਹੁਲ ਗਾਂਧੀ, ਇਹਨਾਂ ਦੀ ਜੋੜੀ ਨੇ ਉੱਥੇ ਹਵਾ ਬਣਾ ਲਈ ਹੈ ਬਿਹਾਰ 'ਚ। ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਏਗੀ ਕਿ ਉੱਥੇ ਲਾਲੂ ਪ੍ਰਸਾਦ ਯਾਦਵ ਔਰ ਕਾਂਗਰਸ ਇਹ ਮਿਲ ਕੇ ਸੱਤਾ ਬਣਾ ਲੈਣ ਬਿਹਾਰ 'ਚ। ਰਾਹੁਲ ਗਾਂਧੀ ਉਤਸ਼ਾਹਿਤ ਵੀ ਹੈ, ਰਾਹੁਲ ਗਾਂਧੀ ਮੁੜ ਕੇ ਦੇਸ਼ 'ਚ ਉੱਭਰਿਆ ਵੀ ਹੈ। ਪਰ punjab 'ਚ ਜਦੋਂ ਅਸੀਂ ਗੱਲ ਕਰਕੇ ਹਟੇ ਆਂ ਵੀ ਐਡੇ ਵੱਡੇ ਹੜ੍ਹ ਨੇ, punjab 'ਚ ਕਾਂਗਰਸ ਦੇ ਸਾਰੇ MLA ਔਰ ਸਾਰੇ ਲੀਡਰਾਂ ਦੀ ਡਿਊਟੀ ਤਾਂ ਇਹ ਹੋਣੀ ਚਾਹੀਦੀ ਸੀ ਵੀ ਤੁਸੀਂ ਕੁੜਤੇ ਪਜਾਮੇ ਪਾ ਕੇ ਪਿੰਡਾਂ ਵੱਲ ਨੂੰ ਹੋ ਲਓ, ਤੁਸੀਂ ਪਿੰਡਾਂ ਤੋਂ ਬਾਹਰ ਨਹੀਂ ਨਿਕਲਣਾ ਜਿਹੜੇ ਪਿੰਡਾਂ 'ਚ ਹੜ੍ਹ ਆਏ ਹੋਏ ਨੇ। ਤੇ ਤੁਸੀਂ ਸਾਰੀ ਲੀਡਰਸ਼ਿਪ ਨੂੰ ਦਿੱਲੀ ਸੱਦ ਲਿਆ। ਅੱਜ ਮੀਟਿੰਗ ਹੈ, ਕਈ ਤਾਂ ਕੱਲ੍ਹ ਰਾਤ ਹੀ ਦਿੱਲੀ ਪਹੁੰਚ ਗਏ ਸੀ। ਫਿਰ ਕਈਆਂ ਨੇ ਹੁਣ ਦਿੱਲੀ ਗਿਆਂ ਨੇ ਇੱਕ ਇੱਕ ਦੋ ਦਿਨ ਮੁੜਨਾ ਨਹੀਂ, ਕਿਉਂਕਿ ਜਦੋਂ ਰਾਹੁਲ ਗਾਂਧੀ ਨਾਲ ਮੀਟਿੰਗ ਕਰਨ ਲੀਡਰ ਜਾਂਦੇ ਨੇ, ਫਿਰ ਉਹ ਆਪਣੇ ਸਿਆਸੀ ਆਕਾਵਾਂ ਵੱਲ ਵੀ ਉਹਨਾਂ ਨੇ ਜਾਣਾ ਹੁੰਦਾ ਹੈ। ਇੱਕ ਅੱਧਾ ਡਿਨਰ ਲੰਚ ਸਿਆਸੀ ਆਕਾਵਾਂ ਦੇ ਨਾਲ ਵੀ ਕਰਨਾ ਹੈ, ਕਿਉਂਕਿ ਕਾਂਗਰਸ ਦੀ politics ਇਸੇ ਤਰ੍ਹਾਂ ਚੱਲਦੀ ਹੈ। ਜੇ ਤੁਸੀਂ ਆਪਣੇ ਸਿਆਸੀ ਆਕਾ ਨੂੰ ਬਿਨਾਂ ਮਿਲੇ punjab ਮੁੜ ਆਏ, ਉਹਨੇ ਨਾਰਾਜ਼ ਹੋ ਜਾਣਾ ਵੀ ਅੱਛਾ ਕਾਕਾ ਐਡਾ ਵੱਡਾ ਹੋ ਗਿਆ, ਜੇ ਰਾਹੁਲ ਗਾਂਧੀ ਨਾਲ ਸਿੱਧਾ ਮਿਲਣ ਲੱਗ ਗਿਆ ਤੇ ਸਾਡੀ ਵੈਲਿਊ ਨਹੀਂ। ਕੋਈ ਨਹੀਂ, ਕਿਉਂਕਿ ਰਾਹੁਲ ਗਾਂਧੀ ਨੇ ਵੀ ਟਿਕਟਾਂ ਵੰਡਣ ਤੋਂ ਪਹਿਲਾਂ ਸਕਰੀਨਿੰਗ ਕਮੇਟੀਆਂ, ਅਬਜ਼ਰਵਰਾਂ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਕਮੇਟੀਆਂ ਬਣਾਉਣੀਆਂ ਨੇ, ਜਿਨ੍ਹਾਂ ਨੇ ਟਿਕਟਾਂ ਵੰਡਣੀਆਂ ਨੇ, ਉਹਦੇ ਵਿੱਚ ਦਿੱਲੀ ਦੇ ਔਰ ਦੇਸ਼ ਦੇ ਵੱਡੇ ਵੱਡੇ ਲੀਡਰ ਹੁੰਦੇ ਨੇ ਤੇ ਉਹੀ ਸਾਡੇ ਐਮਐਲਏਆਂ ਦੇ ਕਈ ਡਾਇਰੈਕਟ ਆਕਾ ਨੇ। ਇਸ ਕਰਕੇ ਲੀਡਰਾਂ ਨੇ ਮੁੜਨਾ ਨਹੀਂ ਦੋ ਦੋ ਤਿੰਨ ਤਿੰਨ ਦਿਨ। ਸੋ 4-5 ਦਿਨ ਅਗਰ ਉਹ ਕਾਂਗਰਸ ਦੇ ਲੀਡਰ punjab ਦੇ ਖੇਤਾਂ 'ਚ ਰਹਿੰਦੇ, ਕਿਸਾਨਾਂ ਕੋਲੇ ਰਹਿੰਦੇ ਤੇ ਜ਼ਿਆਦਾ ਚੰਗੀ ਗੱਲ ਸੀ। ਪਰ ਜਿਹੜੀ ਮੀਟਿੰਗ ਹੈ, ਰਾਹੁਲ ਗਾਂਧੀ ਇਸ ਗੱਲ ਤੋਂ ਚਿੰਤਿਤ ਹੈ ਵੀ ਹੁਣ ਅਸੀਂ punjab ਦਾ ਕਰੀਏ ਕੀ। ਕਹਿੰਦੇ ਨੇ ਨਾ, ਜਿੰਨੇ ਮੂੰਹ ਓਨੀਆਂ ਗੱਲਾਂ। Punjab ਦੀ ਸਥਿਤੀ ਉਹੀ ਹੈ, ਜਿੰਨੇ ਲੀਡਰ ਓਨੀਆਂ ਗੱਲਾਂ, ਓਨੇ ਇਲਜ਼ਾਮ, ਓਨੇ ਹੀ ਦਾਅਵੇ। ਆ ਮੈਂ ਦੇਖ ਰਿਹਾ ਸੀ ਕੁਲਬੀਰ ਜੀ ਦਾ।
ਤੇ ਦਾਅਵੇ ਵੀ ਡੱਲਾ ਸਾਹਿਬ ਛੋਟੇ ਮੋਟੇ ਨਹੀਂ ਮੁੱਖ ਮੰਤਰੀ ਦੇ।
ਹਾਂ, ਵੱਡੇ ਵੱਡੇ ਦਾਅਵੇ ਮੁੱਖ ਮੰਤਰੀਆਂ ਦੇ। ਜ਼ਰੂਰ ਤੁਸੀਂ ਸੁਪਨੇ ਲਓ ਮੁੱਖ ਮੰਤਰੀ ਬਣਨ ਦੇ, ਲੇਕਿਨ ਪਹਿਲਾਂ ਤੁਸੀਂ ਆਪਣੀ ਪਾਰਟੀ ਦੇ ਵਿੱਚ ਤਾਂ ਇੱਕ ਸਹਿਮਤੀ ਬਣਾ ਲਓ ਵੀ ਤੁਹਾਡੀ ਪਾਰਟੀ ਭਾਈ ਤੁਹਾਡੇ ਦਾਅਵਿਆਂ ਦੀ ਇਜਾਜ਼ਤ ਦਿੰਦੀ ਹੈ। ਕਾਂਗਰਸ ਦੇ ਵਿੱਚ ਸੰਗਠਨ ਹੈ ਨਾ ਜਿਹੜਾ, ਸਭ ਤੋਂ ਵੱਡੀ ਦਿੱਕਤ ਕੀ ਹੈ, ਕਾਂਗਰਸ 'ਚ ਸੰਗਠਨ 'ਚ ਡਿਸਪਲਿਨ ਨਹੀਂ ਹੈ।
ਰਾਜਾ ਵੜਿੰਗ ਨੇ ਕੋਸ਼ਿਸ਼ ਬਹੁਤ ਕੀਤੀ, ਦਾਅਵੇ ਵੀ ਬਹੁਤ ਕੀਤੇ ਕਿ ਮੈਂ ਕਾਂਗਰਸ 'ਚ ਡਿਸਪਲਿਨ ਬਣਾਉਂਗਾ, ਕੋਈ ਵੀ ਲੀਡਰ ਹੋਵੇ ਮੈਂ ਡਿਸਪਲਿਨ ਭੰਗ ਨਹੀਂ ਕਰਨ ਦਊਂਗਾ। ਪਰ ਹਕੀਕਤ ਇਹ ਹੈ ਕਿ ਰਾਜਾ ਵੜਿੰਗ ਦੇ ਹੱਥ 'ਚ ਹੀ ਨਹੀਂ ਕਿ ਉਹ ਵੱਡੇ ਵੱਡੇ ਲੀਡਰਾਂ ਤੇ ਐਕਸ਼ਨ ਲੈ ਲੇ। ਤੁਹਾਨੂੰ ਲੱਗਦਾ ਹੈ ਕਿ ਰਾਜਾ ਵੜਿੰਗ ਉਸ ਸਥਿਤੀ 'ਚ ਹੈ? ਹੁਣ ਰਾਜਾ ਵੜਿੰਗ ਔਰ ਸਾਰੀ ਕਾਂਗਰਸ ਨੇ ਜਦੋਂ punjab 'ਚ ਕਾਂਗਰਸ ਦੇ ਪ੍ਰਭਾਰੀ ਯਾਦਵ ਨੂੰ ਇਹ ਸ਼ਿਕਾਇਤ ਲਾਈ ਸੀ ਇੱਕ ਵਾਰ ਵੀ ਜੀ ਨਵਜੋਤ ਸਿੰਘ ਸਿੱਧੂ ਅਨੁਸ਼ਾਸਨ ਭੰਗ ਕਰਦੇ ਨੇ, ਉਦੋਂ ਇਹਨਾਂ ਨੇ ਹਿੰਮਤ ਜਿਹੀ ਕਰਕੇ ਉੱਪਰ ਤੱਕ ਗੱਲ ਪਹੁੰਚਾਈ ਸੀ ਨਵਜੋਤ ਸਿੰਘ ਸਿੱਧੂ ਦੇ ਖਿਲਾਫ। ਉਹ ਵੀ ਤਾਂ ਕਿਉਂਕਿ ਇੱਕ ਪਾਸੇ ਨਵਜੋਤ ਸਿੱਧੂ ਸੀ ਔਰ ਦੂਜੇ ਪਾਸੇ ਕਾਂਗਰਸ ਦੇ ਸਾਰੇ ਲੀਡਰ ਇਕੱਠੇ ਹੋ ਗਏ ਸੀ। ਉਦੋਂ ਤਾਂ ਇਹ ਲੱਗਦਾ ਸੀ ਵੀ ਇੱਕ ਪਾਸੇ ਨਵਜੋਤ ਸਿੱਧੂ ਹੈ ਤੇ ਦੂਜੇ ਪਾਸੇ ਸਾਰੀ ਕਾਂਗਰਸ ਇਕੱਠੀ ਹੈ। ਪਰ ਜਦੋਂ ਦਾ ਨਵਜੋਤ ਸਿੱਧੂ ਆਪਣੇ ਕੰਮ ਤੇ ਗਿਆ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਤੋਂ ਸਿਆਸੀ ਛੁੱਟੀ ਲੈ ਕੇ, ਤੇ ਮਗਰੋਂ ਇਹਨਾਂ ਦੇ ਡਿਸਪਲਿਨ ਦਾ ਭਾਂਡਾ ਫੋੜ ਹੋ ਗਿਆ। ਹੁਣ ਅੱਜ ਜਿਵੇਂ ਜਿਹੜੇ ਬੈਂਡ ਟੀਮ ਹੁੰਦੀ ਹੈ ਨਾ ਸੰਦੀਪ ਜੀ, ਉਹ ਵੀ ਇੱਕ ਧੁਨ 'ਚ ਵਜਾਉਂਦੇ ਨੇ ਬੈਂਡ, ਉਹਦੇ 'ਚ ਛੈਣਾ ਹੋਵੇ, ਡਰਮ ਹੋਵੇ ਜਾਂ ਬਾਜਾ ਹੋਵੇ, ਉਹਨਾਂ ਦਾ ਆਪਸ ਦੇ ਵਿੱਚ ਸੁਰ ਤੇ ਲੈਅ ਤੇ ਤਾਲ ਮਿਲਦਾ ਹੈ। ਕਾਂਗਰਸੀਆਂ ਦਾ ਕੁਝ ਨਹੀਂ ਮਿਲਦਾ। ਇੱਕ ਕਾਂਗਰਸੀ ਮੈਂ ਕੁਲਬੀਰ ਜੀਰਾ ਸੁਣਿਆ, ਉਹ ਰਾਣਾ ਗੁਰਜੀਤ ਦੇ ਕਹਿੰਦਾ ਮੈਂ ਚਿੱਠੀ ਲਿਖੀ, ਇਹਨਾਂ ਨੂੰ ਪਾਰਟੀ ਚੋਂ ਕੱਢ ਦੇਣਾ ਚਾਹੀਦਾ ਹੈ। ਰਾਣਾ ਗੁਰਜੀਤ ਕਹਿੰਦੇ, ਉਹ ਸ਼ਰੇਆਮ ਕਹਿੰਦੇ ਰਾਣਾ ਗੁਰਜੀਤ ਵੀ ਭਾਈ ਅਸੀਂ ਕਮਿਟਡ ਆ ਕਾਂਗਰਸ ਲਈ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਸਾਨੂੰ ਸੰਪਰਕ ਕਰਨਾ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।